Malerkotla ਪੁਲਿਸ ਨੇ ਅੱਜ ਦੋ ਦਹਿਸ਼ਤਗਰਦਾਂ ਨੂੰ ਗ੍ਰਿਫਤਾਰ ਕਰਕੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। Malerkotla ਦੇ ਐਸ.ਐਸ.ਪੀ. ਡਾਕਟਰ ਸਿਮਰਤ ਕੌਰ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਐਸ.ਐਸ.ਪੀ. ਦਫ਼ਤਰ ਦੇ ਵਿਖੇ ਕੀਤੀ ਅਤੇ ਉਹਨਾਂ ਦੱਸਿਆ ਕਿ ਦੋ ਦਹਿਸ਼ਤਗਰਦਾਂ ਨੂੰ Malerkotla ਦੇ ਪਿੰਡ ਰੁੜਕੀ ਕਲਾਂ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਇਹ ਦੋ ਵਿਅਕਤੀ ਨੇ ਜਿਹੜੇ ਇਹਨਾਂ ਪਾਸੋਂ ਇੱਕ ਹੈਂਡ ਗ੍ਰੇਨੇਡ ਅਤੇ ਇੱਕ .32 ਬੋਰ ਦੀ ਰਿਵਾਲਵਰ ਵੀ ਬਰਾਮਦ ਕੀਤੀ ਗਈ ਹੈ। ਥਾਂ Malerkotla ਦੇ ਪਿੰਡ ਰੁੜਕੀ ਕਲਾਂ ਵਿਖੇ ਇਹ ਕਿਸੇ ਫੋਰਚੂਨਰ ਗੱਡੀ ਦੇ ਵਿੱਚ ਬੈਠ ਕੇ ਕਿਸੇ ਵੱਡੀ ਸਾਜ਼ਿਸ਼ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ ਅਤੇ ਪੁਲਿਸ ਨੂੰ ਇਹਨਾਂ ਮੁਖਬਰੀ ਮਿਲੀ ਕਿ ਇਹ ਦੋ ਵਿਅਕਤੀ ਉੱਥੇ ਕੋਈ ਵੱਡੀ ਸਾਜ਼ਿਸ਼ ਕਰਨਾ ਚਾਹੁੰਦੇ ਨੇ, ਤਾਂ ਪੁਲਿਸ ਨੇ ਰੇਡ ਕਰਕੇ ਇਹਨਾਂ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਇਹਨਾਂ ਦੇ ਪਾਸੋਂ ਹੈਂਡ ਗ੍ਰੇਨੇਡ ਅਤੇ .32 ਬੋਰ ਦੀ ਰਿਵਾਲਵਰ ਬਰਾਮਦ ਕੀਤੀ। ਡਾਕਟਰ ਸਿਮਰਤ ਕੌਰ ਨੇ ਦੱਸਿਆ ਕਿ ਪੁਲਿਸ ਨੇ ਇਹਨਾਂ ਦੇ ਖਿਲਾਫ ਆਰਮਜ਼ ਐਕਟ ਅਤੇ ਐਕਸਪਲੋਸਿਵ ਐਕਟ ਦੇ ਤਹਿਤ ਪਰਚਾ ਦਰਜ ਕਰ ਲਿਆ ਹੈ ਅਤੇ ਇਹਨਾਂ ਦਾ 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ। ਇਸ ਰਿਮਾਂਡ ਦੇ ਦੌਰਾਨ ਇਹਨਾਂ ਵੱਲੋਂ ਹੋਰ ਵੀ ਕਈ ਸਨਸਨੀਖੇਜ਼ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਇਹ Malerkotla ਦੇ ਵਿੱਚ ਹੈਂਡ ਗ੍ਰੇਨੇਡ ਮਿਲਣ ਦੀ ਪਹਿਲੀ ਘਟਨਾ ਦੱਸੀ ਜਾ ਰਹੀ ਹੈ। ਇਸ ਤਰੀਕੇ ਨਾਲ ਪਹਿਲਾਂ ਕਦੇ ਨਹੀਂ ਹੋਇਆ ਕਿ Malerkotla ਤੋਂ ਹੈਂਡ ਗ੍ਰੇਨੇਡ ਬਰਾਮਦ ਹੋਇਆ ਹੋਵੇ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਡਾਕਟਰ ਸਿਮਰਤ ਕੌਰ ਐਸ.ਐਸ.ਪੀ. ਸਾਹਿਬ ਨੇ ਪਹਿਲਾਂ ਹੀ ਦੱਸਿਆ ਸੀਗਾ ਕਿ Malerkotla ਬਹੁਤ ਸੈਂਸਿਟਿਵ ਹੈ। ਇਸੇ ਲਈ ਤਾਂ ਇਹਨਾਂ ਜਿਹੜਾ ਚੋਣ ਕਮਿਸ਼ਨ ਹੈ, ਉਹਨਾਂ ਨੇ ਵੀ Malerkotla ਦੇ ਵਿੱਚ ਆਈ.ਪੀ.ਐਸ. ਅਫਸਰ ਨੂੰ ਹੀ ਐਸ.ਐਸ.ਪੀ. ਲਗਾਉਣ ਦੀ ਸਿਫਾਰਿਸ਼ ਕੀਤੀ ਸੀ। ਆਓ ਸੁਣਦੇ ਹਾਂ ਐਸ.ਐਸ.ਪੀ. Malerkotla ਨੇ ਇਸ ਬਾਰੇ ਦੇ ਵਿੱਚ ਕੀ ਦੱਸਿਆ।
2024 ਨੂੰ ਅਸੀਂ ਸਦਰ ਅਹਿਮਦਗੜ੍ਹ ਦੇ ਥਾਣੇ ਵਿੱਚ ਇੱਕ ਪਰਚਾ ਰਜਿਸਟਰ ਕੀਤਾ ਸੀ, FIR number 19 2024, under section of Arms Act and Explosive Act। ਇਹਦੇ ਵਿੱਚ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਸੀਗੇ, Harnam Singh son of Prem Singh, resident of Rurki Kalan, Ahmedgarh, and Amritpal son of Pritpal, resident of Manvi, Amargarh। ਇਹਨਾਂ ਕੋਲੋਂ ਸਾਨੂੰ ਇੱਕ ਹੈਂਡ ਗ੍ਰੇਨੇਡ ਰਿਕਵਰ ਹੋਇਆ ਹੈ ਐਂਡ ਇੱਕ revolver 30 32 bore country made pistol and ਇੱਕ ਫੋਰਚੂਨਰ ਕਾਰ। ਇਹਨਾਂ ਦੇ ਅਸੀਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਹੈ and further investigation is going on।
ਇਹਨਾਂ ਤੇ ਪਹਿਲਾਂ ਵੀ ਕੋਈ ਮਤਲਬ ਕ੍ਰਿਮੀਨਲ ਹੈ?
ਫਿਲਹਾਲ ਇਹਨਾਂ ਤੇ ਕੋਈ ਪਹਿਲਾਂ ਕ੍ਰਿਮੀਨਲ ਚਾਰजेस ਨਹੀਂ ਹੈ।
ਮੈਡਮ, ਕਿਸੇ ਗੈਂਗ ਦਾ ਹਿੱਸਾ ਨੇ ਜੀ?
ਇਹ ਅੰਡਰ ਇਨਵੈਸਟੀਗੇਸ਼ਨ ਹੈ। ਹੋ ਸਕਦਾ ਹੈ ਅਗਲੀ ਇਨਵੈਸਟੀਗੇਸ਼ਨ 'ਚ ਸਾਨੂੰ ਹੋਰ ਵੀ ਕੁਝ ਸਾਹਮਣੇ ਆਵੇ। ਹਾਲੇ ਇਨੀਸ਼ੀਅਲ ਸਟੇਜ ਹੈ ਤੇ we cannot reveal the details of the investigation right now।
hand grenade ਤਾਂ ਇੱਕ ਬੜਾ ਵੱਡੀ ਪ੍ਰਾਪਤੀ ਹੈ ਜੀ।
ਜੀ।
ਮੈਡਮ, ਇੰਡੀਅਨ ਨੇ ਜਾਂ ਪਾਕਿਸਤਾਨੀ ਨੇ?
ਦੇਖੀਏ, ਇਹ ਫੋਰੈਂਸਿਕ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਕਿਹੜਾ ਮੇਕ ਹੈ, ਕੀ ਉਹ ਹੈ।
ਇਹ ਉਹ ਅਸੀਂ ਫੋਰੈਂਸਿਕ ਜਾਂਚ ਲਈ ਭੇਜ ਰਹੇ ਹਾਂ ਦੋਨੋਂ ਚੀਜ਼ਾਂ।
ਇਹ ਕਿੱਥੋਂ ਫੜੇ ਨੇ ਜੀ ਇਹਨਾਂ ਤੋਂ?
ਇਹ ਅਸੀਂ ਦੋ ਬੰਦੇ ਹੈ, ਇੱਕ ਹਰਨਾਮ ਸਿੰਘ ਅਹਿਮਦਗੜ੍ਹ ਏਰੀਆ ਦਾ ਹੈ ਐਂਡ ਪ੍ਰਿਤਪਾਲ ਹੈ, ਉਹ ਅਮਰਗੜ੍ਹ ਦਾ ਹੈ। ਫਿਲਹਾਲ ਜਿਹੜਾ ਹੈਂਡ ਗ੍ਰੇਨੇਡ ਹੈ ਉਹ ਅਹਿਮਦਗੜ੍ਹ ਦੇ ਏਰੀਆ ਦੇ ਵਿੱਚੋਂ ਰਿਕਵਰ ਹੋਇਆ।
ਨਹੀਂ, ਜਾ ਰਹੇ ਸੀ ਰਸਤੇ 'ਚ ਅੱਜ ਕੋਈ ਸੂਚਨਾ ਸੀ ਜੀ, ਕਿੱਦਾਂ ਸੀ?
ਸੂਚਨਾ ਸੀਗੀ, ਪਰ ਉਹ ਅਸੀਂ ਬਾਅਦ ਚੋਂ ਨਾਕਾਬੰਦੀ ਲਗਾ ਕੇ ਜਿਹੜੀ ਸਾਡੀ ਸੂਚਨਾ ਸੀਗੀ, ਸੂਚਨਾ ਤੋਂ ਬਾਅਦ ਅਸੀਂ ਜੋ ਨਾਕਾਬੰਦੀ ਕੀਤੀ ਹੈ, ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਅਕੋਰਡਿੰਗਲੀ ਤੁਸੀਂ FIR ਦੀ ਡਿਟੇਲਸ ਪੜ੍ਹ ਲੈਣਾ। ਬਾਕੀ ਪ੍ਰੈਸ ਨੋਟ ਵੀ ਤੁਹਾਨੂੰ ਜਾਰੀ ਕਰ ਦਿੱਤਾ ਹੈ, ਤੁਸੀਂ ਡਿਟੇਲਸ ਉਹਨਾਂ ਚੋਂ ਆਪਣੀ ਉਹ ਕਰ ਸਕਦੇ ਹੋ।
ਮੈਮ, ਜਿਹੜੀ ਗਨ ਹੈ ਇਹ ਦੇਸੀ ਹੈ ਜਾਂ ਫਿਰ ਇੰਪੋਰਟਡ ਹੈ ਜਾਂ ਗ੍ਰੇਨੇਡ ਹੈ?
ਨਹੀਂ, ਕੰਟਰੀ ਮੇਡ ਹੈ, ਪਰ ਰਿਵਾਲਵਰ ਹੈ, ਕੰਟਰੀ ਮੇਡ 32 ਬੋਰ।
ਮੈਡਮ, ਕੀ ਲੱਗਦਾ ਵੀ ਇਹ ਹੈਂਡ ਗ੍ਰੇਨੇਡ ਕੀ ਕਰਨਾ ਚਾਹੁੰਦੇ ਸੀਗੇ ਜੀ ਉਹਦੇ ਨਾਲ?
ਦੇਖੀਏ, ਇਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਉਹਨਾਂ ਨਾਲ ਪੁੱਛਗਿੱਛ ਜਾਰੀ ਹੈ। ਬਾਕੀ ਜੋ ਵੀ ਅੱਗੇ ਖੁਲਾਸਾ ਹੋਏਗਾ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਏਗਾ। ਹਲੇ entire process is under investigation ਕਿ ਇਹਨਾਂ ਦਾ ਕੀ ਟਾਰਗੇਟ ਸੀਗਾ, ਪਿੱਛੇ ਕੀ ਲਿੰਕ ਸੀਗੇ, ਗ੍ਰੇਨੇਡ ਕਿਵੇਂ ਆਇਆ, ਇਹਨਾਂ ਦਾ ਹਲੇ ਉਹਨਾਂ ਨੇ ਰਿਵੀਲ ਨਹੀਂ ਕੀਤਾ। ਉਹ that all is being investigated.
ਇਹ ਰਿਮਾਂਡ ਵਗੈਰਾ ਕਿੰਨਾ?
3 ਦਿਨ ਦਾ ਰਿਮਾਂਡ ਹੈ ਫਿਲਹਾਲ ਤੇ ਜੇ ਲੋੜ ਹੋਏਗੀ ਅਸੀਂ ਹੋਰ ਵੀ ਲਵਾਂਗੇ। ਇਹਨਾਂ ਦੀ ਦੋਨੋਂ ਹੀ ਟੈਕਨੀਕਲ ਤੇ ਜਿਹੜੀ ਆ ਹਿਊਮਨ ਤੇ ਇੰਡ ਦੇ ਦੁਆਰਾ ਅਸੀਂ ਦੋਨੋਂ ਹੀ ਇਹਨੂੰ ਐਕਸਪਲੋਰ ਕਰ ਰਹੇ ਹਾਂ ਕਿ ਕੀ ਐਕਚੁਅਲੀ ਇਹਨਾਂ ਦਾ ਕੀ ਰੀਜ਼ਨ ਸੀਗਾ ਇਹ ਸਭ ਕੁਝ ਆਪਣੀ ਪੋਜੈਸ਼ਨ 'ਚ ਰੱਖਣ ਵਾਸਤੇ।
ਮੈਡਮ, ਲੱਗਦਾ ਕਿ ਇਹ ਲੋਕ ਸਭਾ ਚੋਣਾਂ ਲਈ ਵਰਤਿਆ ਜਾਣਾ ਸੀ?
ਫਿਲਹਾਲ ਐਵੇਂ ਦੀ ਕੋਈ ਸਾਡੇ ਗੱਲ ਸਾਹਮਣੇ ਨਹੀਂ ਆਈ। ਬਾਕੀ ਮੈਂ ਤੁਹਾਨੂੰ ਦੱਸਿਆ ਸਾਰਾ ਕੁਝ ਅਸੀਂ ਬਹੁਤ ਅੱਛੀ ਤਰ੍ਹਾਂ ਇਨਵੈਸਟੀਗੇਟ ਕਰ ਰਹੇ ਹਾਂ, ਹਰ ਐਂਗਲ ਤੋਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਜੋ ਵੀ ਸਾਹਮਣੇ ਆਏਗਾ will share it in due course of time.
ਇਹ ਪਰਿਵਾਰ ਦੀ ਕੋਈ ਪੋਲੀਟੀਕਲ ਬੈਕਗ੍ਰਾਉਂਡ ਹੈ ਜੀ?
ਫਿਲਹਾਲ ਕੋਈ ਸਾਹਮਣੇ ਨਹੀਂ ਆਈ।
ਮੈਡਮ, ਕੋਈ ਚੌਕਸੀ ਵੀ ਵਧਾਈ ਹੈ ਇਹਨੂੰ ਦੇਖਦੇ ਹੋਏ ਤੁਹਾਡੇ ਵੱਲੋਂ?
ਜੀ ਜੀ ਚੌਕਸੀ ਤੇ ਦੇਖੋ, ਤੁਸੀਂ ਦੇਖਿਆ ਕਿ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਪਹਿਲਾਂ ਹੀ ਚੱਲ ਰਹੀ ਹੈ। ਬਾਕੀ ਅਸੀਂ ਆਪਣੇ ਹੋਰ ਵੀ ਟੈਕਨੀਕਲ ਐਂਡ ਹਿਊਮਨ ਸੋਰਸਿਸ ਨੂੰ ਵੀ ਐਕਟੀਵੇਟ ਕਰ ਰਹੇ ਹਾਂ ਤਾਂ ਕਿ ਜੇ ਐਵੇਂ ਦੀ ਕੁਝ ਹੋਰ ਇਨਪੁਟ ਆਉਂਦੀ ਹੈ ਤਾਂ we'll act swiftly and stringently.
ਠੀਕ ਹੈ, thank you madam, please. ਚਲੋ।
ਜੀ।
ਤੁਸੀਂ ਗੱਭੇ ਨੂੰ ਹੋ ਜਾਓ ਜੀ ਸਰ, ਇੱਧਰ ਹੋ ਜਾਓ, ਹੋਰ ਹੋ ਜਾਓ, ਹੋਰ ਹੋ ਜਾਓ। ਆਹ ਕੁਰਸੀ ਪਰੇ ਕਰ ਦਿਓ ਸਰ।
ਬਹਿ ਜਾਓ ਉੱਥੇ ਨਾਲ ਤੁਸੀਂ।
ਹਾਂ, ਹੋਰ ਇੱਧਰ ਹੋ ਜਾਓ।
ਤੁਸੀਂ ਬੈਠ ਜਾਓ ਨਾਲ ਤੁਸੀਂ।
ਗੁਰਜੀਤ ਸਿੰਘ, ਬੈਠ ਜਾਓ। ਹੋਰ ਬੈਠੋ।
ਬਹਿ ਜਾਓ, ਬਹਿ ਜਾਓ।
ਲਾ ਲਓ, ਲਾ ਲਓ।
ਹਾਂ, ਨਾਲ ਫੋਟੋ ਖਿੱਚ ਲੈਣਾ ਜੀ। ਇੱਕ ਮਿੰਟ, ਇੱਕ ਮਿੰਟ ਜੀ ਸਰ, ਮਾੜੀ ਜਿਹੀ ਪਹਿਲਾਂ ਫੋਟੋ ਲੈ ਲਈ ਜੀ।
ਸਰ, ਪਲੀਜ਼ ਇੱਧਰ ਦੇਖੋ।
ਆ ਵੀਰੇ।
ਨਾਲ ਨੂੰ
ਨੋ ਜੀ।
ਸਰ, ਵੈਪਨ ਵੂਪਨ
ਆ ਜਾਂਦਾ ਵੈਪਨ ਵਾਲਾ ਗੱਲ ਕਰਨ ਲੱਗਾ।
ਅੱਛਾ, ਆ ਗਏ। ਫੋਟੋ ਸ਼ੇਅਰ ਕਰਾਂਗੇ ਤੁਹਾਨੂੰ। ਅੱਛਾ ਜੀ। ਨਹੀਂ ਫਿਰ ਅਸੀਂ ਲਿਖਾਂਗੇ ਦਾਅਵਾ ਕੀਤਾ। ਕਿਉਂ ਜੀ? ਨਹੀਂ ਫਿਰ ਦਾਅਵਾ ਲਿਖਿਆ ਜਾਊਗਾ ਜੀ। ਕਿਉਂ ਜੀ? ਬੁਲਾ ਲਓ ਜੀ, ਬੁਲਾ ਲਓ, ਨਾਲ ਫੋਟੋ ਵੀ ਲੈ ਲਾਂਗੇ।
ਸਨੈਪ ਤੇ ਤੁਸੀਂ ਨਹੀਂ, ਮੁਝੇ ਦੇ ਤੁਸੀਂ ਕਰਾ ਦਿਓ। ਉਹ ਫੋਟੋਜ਼ ਅਸੀਂ ਤੁਹਾਨੂੰ ਦੇ ਦਾਂਗੇ because of ਵੀ ਤੁਹਾਨੂੰ ਅਸੀਂ ਉੱਥੋਂ ਹੀ ਸ਼ੇਅਰ ਕਰ ਦਾਂਗੇ। We didn't want to bring to the press conference. ਜਦੋਂ ਪ੍ਰੈਸ ਨੋਟ ਕਰਾਂਗੇ ਨਾਲ ਤੁਹਾਨੂੰ
ਪ੍ਰੈਸ ਨੋਟ।
ਲਗਾ ਦਿਓ।
ਹਾਂਜੀ।
ਹਾਂਜੀ।